ਜੱਗਾ ਜੰਮਿਆ ਤੇ ਮਿਲਣ ਵਧਾਈਆਂ ਜੱਗਾ।
ਕੀ ਹਾਲ ਆ ਕੇਬਲ ਵਾਲੇ ਬਾਈ?
ਹੋਰ ਸੁਣਾ, ਠੀਕ ਆ ਫਿਰ? ਵਧੀਆ। ਹੋਰ ਸੁਣਾ।
ਹਾਂ ਵਧੀਆ, ਹੋਰ ਕੇਬਲ ਦਾ ਕੰਮ ਵਧੀਆ ਚੱਲਦਾ?
ਉਹ ਤੈਨੂੰ ਪਤਾ ਹੀ ਆ ਯਾਰ, ਬੜਾ ਔਖਾ ਹੈ ਆ। ਤਿੰਨ ਤਿੰਨ ਗੇੜੇ, ਚਾਰ ਚਾਰ ਗੇੜੇ ਲੱਗ ਜਾਂਦੇ ਨੇ, ਲੋਕ ਫੇਰ ਵੀ ਬਿੱਲ ਨਹੀਂ ਦਿੰਦੇ ਹੈਗੇ। ਕੇਬਲ ਦਾ ਕੰਮ ਤਾਂ ਕਿੱਥੇ ਕਰ ਲਿਆ, ਪੰਗਾ ਹੀ ਲੈ ਲਿਆ। ਅੱਜ ਆਂਟੀ ਨੂੰ ਪੁੱਛਿਆ ਕੇਬਲ ਦਾ ਬਿੱਲ। ਆਂਟੀ ਜੀ, ਆਂਟੀ ਜੀ, ਆਹ ਕੇਬਲ ਦਾ ਬਿੱਲ ਦਿਓ ਜੀ।
ਘਰੇ ਨਹੀਂ ਪੁੱਤ ਕਰਦੇ, ਫੇਰ ਆ ਜਿਓ।
ਦੇਖ ਲਓ ਬੇਬੇ, ਕਿੰਨੇ ਗੇੜੇ ਲੱਗ ਗਏ।
ਕੋਈ ਨਾ ਪੁੱਤ, ਕੱਲ ਨੂੰ ਆ ਜੀ।
ਠੀਕ ਆ ਬੇਬੇ। ਕਿੰਨੇ ਘਰ ਘੁੰਮ ਲਿਆ, ਹਜੇ ਤੱਕ ਬੌਣੀ ਨਹੀਂ ਹੋਈ। ਪਤਾ ਨਹੀਂ ਬੌਣੀ ਕਦ ਕੁ ਹੋਊਗੀ। ਚੱਲ ਹੁਣ ਇੱਧਰ ਪੁੱਛਦੇ ਆ, ਪੁੱਛਦਾ ਸ਼ਾਇਦ ਮਿਲ ਜਾਵੇ ਫਿਰ। ਆਂਟੀ ਜੀ,
ਹਾਂਜੀ ਵੀਰੇ।
ਆਪਣੇ ਕੇਬਲ ਦਾ ਬਿੱਲ ਸੀਗਾ ਆਪਣਾ,
ਡੈਡੀ ਘਰੇ ਨਹੀਂ ਹੈਗੇ ਨਾ, ਸੈਲਰੀ ਨਹੀਂ ਹਲੇ ਡੈਡੀ ਨੂੰ ਮਿਲੀ, ਫਿਰ ਜਿੱਦਣ ਮਿਲ ਗਈ ਦਸ ਤਰੀਕ ਤੋਂ ਬਾਅਦ ਮਿਲੂਗੀ ਫਿਰ।
ਕਦੋਂ ਤੱਕ ਮਿਲ ਜੂਗਾ?
ਦਸ ਤਰੀਕ ਤੋਂ ਬਾਅਦ ਫਿਰ ਦੇ ਦੇਵਾਂਗੇ।
ਚੱਲ ਫਿਰ ਠੀਕ ਆ।
ਹਾਂਜੀ।
ਇੰਨੇ ਘਰ ਘੁੰਮ ਲਿਆ, ਹਜੇ ਤੱਕ ਬੌਣੀ ਨਹੀਂ ਹੋਈ। ਤਿੰਨ ਚਾਰ ਘਰ ਘੁੰਮ ਲਿਆ, ਹਜੇ ਤੱਕ ਬੌਣੀ ਨਹੀਂ ਹੋਈ। ਚਲ ਆਂਟੀ ਨੇ ਪੁੱਛ ਲੈਂਦੇ ਆ। ਆਂਟੀ ਜੀ, ਕੇਬਲ ਦਾ ਬਿੱਲ ਆਂਟੀ।
ਕਿੱਥੋਂ ਆਇਆ ਤੂੰ, ਕੌਣ ਆ?
ਕੇਬਲ ਵਾਲਾ ਭਾਈ ਆ ਬੇਬੇ।
ਤੁਸੀਂ ਚਾਰ ਕੁ ਦਿਨ ਗੱਲ ਨੂੰ ਆ ਜਾਂਦੇ ਹੋ, ਸਾਡੇ ਕੋਲ ਨਹੀਂ ਹੈ ਕੇਬਲ ਦਾ ਬਿੱਲ ਹਜੇ।
ਦੱਸ ਹੁਣ ਪਤਾ ਨਹੀਂ ਕਿੰਨੇ ਗੇੜੇ ਲੱਗਣਗੇ, ਇਹਨਾਂ ਦੇ ਨਹੀਂ ਪੈਸੇ ਦੇਣੇ ਹੈਗੇ।
ਪੰਦਰਾਂ ਦਿਨ ਮਗਰੋਂ ਤੱਕ ਆਈ, ਸਾਡੇ ਕੋਲ ਨਹੀਂ ਹੈਗੇ ਇੰਨੇ ਪੈਸੇ।
ਅੱਜ ਤਾਂ ਅੱਧੀ ਦਿਹਾੜੀ ਹੋ ਗਈ, ਹਜੇ ਤੱਕ ਬੌਣੀ ਨਹੀਂ ਹੋਈ। ਚੱਲ ਇੱਧਰ ਭੈਣ ਨੂੰ ਪੁੱਛ ਲੈਂਦੇ ਆ। ਭੈਣੇ, ਨਹੀਂ ਭੈਣੇ,
ਹਾਂ ਵੀਰੇ।
ਆ ਕੇਬਲ ਦਾ ਬਿੱਲ ਲੈਣਾ ਸੀ ਭੈਣੇ।
ਵੀਰੇ, ਬਾਈ ਤਰੀਕ ਨੂੰ ਮਿਲੂਗਾ, ਅੱਜ ਨਹੀਂ ਹੈਗੇ ਪੈਸੇ।
ਦੱਸ, ਤੁਸੀਂ ਦਸ ਨੂੰ ਕਹਿੰਦੇ ਬਾਈ ਨੂੰ ਲੈ ਜਾ, ਹੁਣ ਬਾਈ ਨੂੰ ਦੇਖਦੇ ਆ।
ਫਿਰ ਹੁਣ ਜਦੋਂ ਮਿਲਣਗੇ ਉਦੋਂ ਹੀ ਕਹਿਣਾ ਵੀਰੇ, ਪਹਿਲਾਂ ਥੋੜੀ।
ਚਲੋ, ਕਦੇ ਦਸ ਕਹਿ ਦਿੰਦੇ ਨੇ, ਕਦੇ ਬਾਈ ਕਹਿ ਦਿੰਦੇ ਨੇ। ਆ ਬਾਈ ਤਰੀਕੇ ਨਹੀਂ ਆਉਂਦੀ।
ਹੋਰ ਕੇਬਲ ਵਾਲੇ ਵੀਰ, ਤੇਰੀ ਹੋ ਗਈ ਕਨੈਕਸ਼ਨ?
ਦੇਖ ਲੈ ਯਾਰ, ਸਾਰੀ ਦਿਹਾੜੀ ਘੁੰਮ ਲਿਆ, ਹਜੇ ਤੱਕ ਇੱਕ ਪਰਚੀ ਨਹੀਂ ਕੱਟੀ ਹੈਗੀ।
ਤੇਰਾ ਵੀ ਔਖਾ ਹੀ ਆ ਹੁਣ।